ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਇਹ ਜੈਕਟ ਦਾ ਇੱਕ ਪਾਸਾ ਆਪਾਂ ਬੁਣ ਲਿਆ, ਦੇਖੋ, ਤੇ ਆਪਾਂ ਸੱਜਾ ਪਾਸਾ ਬੁਣਿਆ ਹੋਇਆ, ਜੇਬ ਲਾਈ ਹੋਈ ਹੈ। ਤੇ ਹੁਣ ਆਪਾਂ ਖੱਬਾ ਪਾਸਾ ਸ਼ੁਰੂ ਕਰਦੇ ਹਾਂ। ਦੇਖੋ, ਇਹ ਇਸ ਤਰੀਕੇ ਨਾਲ ਆਪਣਾ ਪਾਸਾ ਇਹ ਵਾਲਾ ਹੈ, ਇਹ ਆਪਾਂ ਬਾਰਡਰ ਬਣਾਉਣੇ ਆ। ਲਓ ਜੀ, ਆਪਾਂ ਇਹ 'ਚ ਕੁੰਡੇ ਪਾ ਲਏ। ਇਹ 'ਚ ਆਪਾਂ 70 ਕੁੰਡੇ ਪਾਏ ਆ। ਤੇ ਹੁਣ ਆਹ ਪਾਸੇ ਤੋਂ ਸ਼ੁਰੂ ਹੋਊਗਾ ਆਪਣਾ ਸਿੱਧਾ ਪਾਸਾ। ਇੱਧਰ ਆਪਣੇ ਇਹਦੇ ਇੱਧਰ ਰੱਖੀ ਵੀ ਹੈ ਤੇ ਇਹਦੇ ਇੱਧਰ ਆਊਗੀ ਫੱਟੀ ਬਟਨਾਂ ਵਾਲੀ। ਲਓ ਜੀ, ਆਪਾਂ ਪਹਿਲਾਂ 5 ਕੁੰਡੇ ਬੁਣ ਲੈਂਦੇ, 2, 3, 4 ਤੇ 5। ਹੁਣ ਆਪਾਂ 2 ਤੋਂ 1 ਬਣਾਉਣਾ। ਦੇਖੋ, ਆਪਣੀ ਇੱਧਰ ਜਾਲੀ ਨਹੀਂ ਬਣਦੀ, ਇਸ ਕਰਕੇ 2 ਤੋਂ 1 ਬਣੂਗਾ ਇੱਥੇ। ਹੁਣ ਆਪਣੇ 5 ਕੁੰਡੇ ਫੇਰ ਆਪਾਂ ਬੁਣਨੇ, 1, 2, 3, 4 ਤੇ 5। ਹੁਣ ਆਪਣਾ ਇੱਥੇ ਜਾਲੀ ਬਣੂਗੀ। ਇੱਥੇ ਆਪਣਾ 1, 2 ਤੋਂ 1, 1 ਘਟਿਆ ਤੇ 1 ਇੱਥੇ ਵਧੂਗਾ। ਠੀਕ ਹੈ। ਹੁਣ ਆਪਾਂ ਵਲ ਪਾਵਾਂਗੇ ਇਹਦੇ ਸਿੱਧਾ ਬੁਣ ਕੇ ਦੋਨਾਂ ਪਾਸੇ ਹੀ ਜਾਲੀ ਬਣੂਗੀ। ਇੱਧਰ ਵੀ ਜਾਲੀ ਬਣ ਗਈ, ਕੁੰਡਾ ਸਿੱਧਾ ਬਣਿਆ ਤੇ ਜਾਲੀ ਬਣ ਗਈ। ਪਹਿਲਾਂ ਆਪਾਂ 5 ਬੁਣੇ, ਫਿਰ 2 ਤੋਂ 1 ਬਣਾਇਆ, ਫਿਰ 5 ਬੁਣੇ, ਫਿਰ ਆਪਾਂ ਜਾਲੀ ਬਣਾਈ, ਸਿੱਧਾ ਕੁੰਡਾ ਬਣਿਆ, ਫਿਰ ਇੱਕ ਜਾਲੀ ਬੁਣੀ, ਇੱਕ ਬੁਣਿਆ, ਇੱਕ ਕੁੰਡਾ ਆਪਣਾ ਬੁਣਿਆ ਗਿਆ ਇੱਕ। ਹੁਣ 5 ਬਣਾਂਗੇ, 2, 3, 4 ਤੇ 5। ਹੁਣ ਆਪਣਾ ਤਿੰਨਾਂ ਤੋਂ ਇੱਕ ਬਣੂਗਾ। ਦੇਖੋ, 1, 2, 3, ਤਿੰਨਾਂ ਤੋਂ ਇੱਕ ਬਣਾਉਣਾ। ਹੁਣ ਫਿਰ ਆਪਣੇ 5 ਬਣਨਗੇ, 1, 2, 3, 4 ਤੇ 5। ਹੁਣ ਆਪਣੀ ਜਾਲੀ ਬਣੂਗੀ। ਦੇਖੋ, ਧਾਗਾ ਆਪਦੇ ਕੰਨੀ, ਸਿੱਧਾ ਕੁੰਡਾ ਬਣਾ, ਧਾਗਾ ਆਪਦੇ ਕੰਨੀ ਕਰਕੇ ਵਲ ਪਾਵਾਂਗੇ ਤੇ ਇੱਕ ਕੁੰਡਾ ਉਲਟਾ ਬੁਣ ਲਿਆ, 1, 2, 3, 4 ਤੇ 5।
ਪੰਜ ਬਣ ਗਏ। ਹੁਣ ਆਪਣਾ ਤਿੰਨਾਂ ਤੋਂ ਇੱਕ ਬਣੂ, 1, 2, 3। ਹੁਣ ਫਿਰ ਆਪਾਂ ਪੰਜ ਬਣਾਉਣੇ ਆ। 3, 2, 3, ਤੇ ਤਿੰਨ ਬਣ ਗਏ, 4 ਤੇ 5। ਹੁਣ ਆਪਾਂ ਜਾਲੀ ਬਣਾਉਣੀ, ਇੱਕ ਕੁੰਡਾ ਸਿੱਧਾ। ਇਹ ਆਪਾਂ ਦੋ ਜਾਲੀਆਂ ਬਣਾ ਲਈਆਂ, ਇੱਕ ਇੱਧਰ ਇੱਕ ਸਿੱਧਾ ਬੁਣ ਲਿਆ, ਹੁਣ ਇੱਕ ਉਲਟਾ ਬੁਣ ਲਿਆ ਆਪਾਂ। 2, 3, 4, 5। ਹੁਣ ਆਪਾਂ ਤਿੰਨਾਂ ਤੋਂ ਇੱਕ ਬਣਾਉਣਾ। ਹੁਣ ਆਪਾਂ ਪੰਜ ਫੇਰ ਬੁਣਨੇ, 1, 2, 3, 4, 5। ਹੁਣ ਫਿਰ ਜਾਲੀ ਬਣੂਗੀ ਤੇ ਕਾਰ ਦੇ ਕੰਨੀ ਵਲ ਪਾ ਕੇ ਦੋ ਜਾਲੀਆਂ ਬਣਦੀਆਂ ਇੱਥੇ। ਹੁਣ ਆਪਾਂ 2, 3, 4 ਤੇ 5 ਹੋ ਗਏ। ਤੇ ਹੁਣ ਆਪਣੇ ਦੋ ਇੱਕ ਘਟੂਗਾ, ਇੱਧਰ ਇੱਕ ਜਾਲੀ ਬਣੀ, ਇੱਧਰ ਆਪਣੇ ਫੱਟੀ ਰਹੂਗੀ। ਇੱਧਰ ਆਪਾਂ ਪੰਜ ਬੁਣ ਲਏ ਤੇ ਹੁਣ ਦੋ ਤੋਂ ਇੱਕ ਬਣਾਉਣਾ। ਇੱਧਰ ਜਿਹੜੀ ਜਾਲੀ ਬਣੀ ਆ ਉਹ ਇੱਥੇ ਘਟੂਗਾ। ਹੁਣ ਆਪਣੇ ਇਹ 8 ਕੁੰਡੇ ਰਹਿ ਗਏ ਜਾਲੀ ਦੇ। 1, 2, 3, 4, 5, 6। ਤੇ ਇਹਨੂੰ ਆਪਾਂ ਧਾਗਾ ਦੂਜੇ ਪਾਸੇ ਕਰਕੇ ਬਿਨਾਂ ਬੁਣਿਆ ਉਤਾਰ ਲੈਣਾ ਇਸ ਕੁੰਡੇ ਨੂੰ, ਤੇ ਇਹਨੂੰ ਆਪਾਂ ਬੁਣ ਲੈਣਾ। ਦੇਖੋ, ਸਿੱਧੇ ਪਾਸਿਓਂ ਆਪਣੀ ਸਿਲਾਈ ਪਏਗੀ, ਉਲਟੇ ਪਾਸਿਓਂ ਸਾਰੀ ਸਿਲਾਈ ਉਲਟੀ ਪਾਉਣੀ ਹੈ। ਸਿੱਧੇ ਪਾਸਿਓਂ ਫਿਰ ਇਹ ਇਸੇ ਤਰੀਕੇ ਨਾਲ ਹੀ ਪਊ। ਪੰਜ ਬੁਣ ਕੇ ਫਿਰ ਦੋ ਤੋਂ ਇੱਕ, ਫਿਰ ਦੋ ਜਾਲੀਆਂ ਬਣਨੀਆਂ, ਫਿਰ ਤਿੰਨਾਂ ਤੋਂ ਇੱਕ, ਇਸੇ ਤਰ੍ਹਾਂ ਬਣਾਉਂਦੇ ਜਾਵਾਂਗੇ।
ਅੱਜ ਇੰਨਾ ਕੁ ਦੱਸਾਂਗੇ, ਉੱਤੇ ਤੁਹਾਨੂੰ ਫਿਰ ਇੱਕ ਦੱਸ ਦਿਆਂਗੇ ਬਣਾ ਕੇ। ਲਓ ਜੀ, ਆਪਾਂ ਜੈਕਟ ਦਾ ਬਾਰਡਰ ਬਣਾ ਲਿਆ। ਦੇਖੋ, ਇਹ 7 ਸਲਾਈਆਂ ਪਾਈਆਂ ਆਪਾਂ ਸਿੱਧੇ ਪਾਸੇ, 7 ਕਲੀਆਂ ਬਣਾਈਆਂ। ਦੇਖੋ ਜਾਲੀਆਂ, 1, 2, 3, 4, 5, 6, 7। ਅੱਗੇ ਅਸੀਂ ਤੁਹਾਨੂੰ ਬੁਣਤੀ ਦੱਸਾਂਗੇ ਉਸ ਤੋਂ ਬਾਅਦ ਅਗਲੀ ਵੀਡੀਓ, ਉਦੋਂ ਅਗਲੀ ਵੀਡੀਓ 'ਚ। ਇਹ ਪਹਿਲਾ ਭਾਗ ਹੈ ਜੈਕਟ ਦਾ। ਇਹ ਆਪਣੇ ਸੱਜੇ ਪਾਸੇ ਵਾਲਾ ਦੇਖੋ, ਆਹ ਆਪਣਾ ਸੱਜਾ ਪਾਸਾ, ਸੱਜੇ ਪਾਸੇ ਵਾਲਾ ਇਹ ਅਸੀਂ ਬੁਣਿਆ ਹੋਇਆ ਜੈਕਟ ਦਾ ਪਾਸਾ, ਤੇ ਇਹ ਹੈਗਾ ਖੱਬੇ ਪਾਸੇ ਵਾਲਾ। ਇਸ ਪਾਸੇ ਇਹਦੇ ਇੱਧਰ ਹੈਗੀ ਆ ਆਹ ਫੱਟੀ। ਦੇਖੋ, ਇਹ ਜੋ ਬਣ ਗਈ ਫਿਰ ਦਿਸੂਗੀ ਤੁਹਾਨੂੰ। ਆਹ ਇੱਧਰਲਾ ਪਾਸਾ ਇਸ ਤਰੀਕੇ ਨਾਲ ਆਊਗੀ। ਹੁਣ ਤੁਹਾਨੂੰ ਉੱਤੇ ਅਸੀਂ ਇਹਦੀ ਬੁਣਤੀ ਦੱਸਾਂਗੇ ਬਣਾਉਣੀ। ਤੇ ਤੁਸੀਂ ਵੀ ਬਣਾਉਣਾ ਹੋਵੇ ਤਾਂ ਇਸ ਤਰੀਕੇ ਨਾਲ ਇਹ ਪਹਿਲੇ, ਦੂਜੇ, ਤੀਜੇ ਭਾਗ ਸਾਰੇ 'ਚ ਅਸੀਂ ਇਹ ਜੈਕਟ ਬਣਾਉਣੀ ਦੱਸਾਂਗੇ ਤੁਹਾਨੂੰ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਇੱਕ ਅਸੀਂ ਬੁਣ ਲਿਆ ਤੇ ਇਹ ਦੂਜਾ ਦੇਖੋ ਆਪਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।